ਨਾਬਾ ਦੀ ਦਾਣਾ ਮੰਡੀ ਜਿਹੜੀ ਏਸ਼ੀਆ ਦੀ ਦੂਸਰੀ ਨੰਬਰ ਦੀ ਸਭ ਤੋਂ ਵੱਡੀ ਮੰਡੀ ਹੈ ਉਹਦੇ ਵਿੱਚ ਸਰਕਾਰੀ ਬੋਲੀ ਦੀ ਸ਼ੁਰੂਆਤ ਕੀਤੀ ਹੈ ਜਿਹੜੀ ਕਿ 2400 25 ਰੁਪਏ ਸਰਕਾਰੀ ਰੇਟ ਹੈ ਉਹਦੇ ਮਤਲਬਕ ਬੋਲੀ ਹੋ ਰਹੀ ਹੈ 12 ਦਾ ਮੌਤਚਰ ਹੈ ਔਰ ਮੌਤਚਰ ਬਹੁਤ ਸ਼ਾਨਦਾਰ ਆ ਰਿਹਾ ਜੀ 11 ਸਵਾ 11 11.5 ਤੱਕ ਆ ਰਿਹਾ ਮੇਰੇ ਨਾਲ ਚੇਅਰਮੈਨ ਮਾਰਕੀਟ ਕਮੇਟੀ ਨਾਬਾ ਗੁਰਦੀਪ ਟਵਾਣਾ ਜੀ ਨੇ ਸਾਡੇ ਪ੍ਰਧਾਨ ਆਰਟੀ ਅਸੋਸੀਏਸ਼ਨ ਕਰਮਜੀ ਸਿੰਘ ਜੀ ਲੋਹਰਾ ਔਰ ਸਾਰੀ ਟੀਮ ਜਿਹੜੀ ਆਈ ਹੈ ਔਰ ਸਰਕਾਰੀ ਏਜੰਸੀਆਂ ਦੇ ਅਲੱਗ-ਅਲੱਗ ਮੁਲਾਜ਼ਮ ਸਾਰੇ ਸਹਿਬਾਨ ਆਏ ਨੇ ਔਰ ਕਿਸਾਨ ਜਿਹੜਾ ਜੀ ਤਿਆਰੀ ਕਰ ਰਿਹਾ ਹੁਣ ਕਣਕ ਦੀ ਕਿਉਂਕਿ 1-2 ਦਿਨਾਂ ਦੇ ਵਿੱਚ ਕਣਕ ਦੀ ਆਮ ਜਿਹੜੀ ਮੰਡੀਆਂ ਸ਼ੁਰੂ ਹੋ ਜਾਣੀਆਂ ਪਰ ਨਾਬਾਦੀ ਮੰਡੀ ਵੱਡੀ ਮੰਡੀਆਂ ਦੇ ਵਿੱਚ ਆਮਕ ਸ਼ੁਰੂ ਹੋ ਗਈ ਹੈ ਸੋ ਕਿਸਾਨ ਦੀਆਂ ਬਹੁਤ ਸਾਰੀਆਂ ਉਮੀਦਾਂ ਹੁੰਦੀਆਂ ਨੇ ਇਸ ਵਕਤ ਇਸ ਵਾਰ ਲੱਗਦਾ ਕਿ ਝਾੜ ਜਿਹੜਾ ਪਹਿਲਾਂ ਨਾਲੋਂ ਬਿਹਤਰ ਹੋਏਗਾ ਔਰ ਕਿਸਾਨ ਨੂੰ ਰੀਡ ਵੀ ਅੱਛਾ ਜੀ ਸੋ ਪ੍ਰਮਾਤਮਾ ਕਿਰਪਾ ਕਰੇ ਕਿਸਾਨ ਦੇ ਚਿਹਰੇ ਤੇ ਰੌਣਕ ਆਦਾ ਸਮਝੋ ਸਾਰਿਆਂ ਦੇ ਚਿਹਰੇ ਤੇ ਰੌਣਕ ਹੈ ਪ੍ਰਬੰਧ ਚੰਗੇ ਨੇ ਜੀ ਬਾਰਦਾਨੇ ਦਾ ਪ੍ਰਬੰਧ ਪੀਣ ਵਾਲੇ ਪਾਣੀ ਦਾ ਵਾਸ਼ਰੂਮ ਔਰ ਅਸੀਂ ਚਾਰਦਵਾਰੀ ਦਾ ਜਿਹੜਾ ਕੁਝ ਕੰਮ ਕਰਾਇਆ ਜੀ ਪ੍ਰਧਾਨ ਜੀ ਹੋਰਾਂ ਨੇ ਔਰ ਸੜਕਾਂ ਦੀ ਜਿਹੜੀ ਅਸੀਂ ਆ ਇੱਕ ਮੰਗ ਪੱਤਰ ਜਿਹੜਾ ਸਾਡੇ ਅਚਰ ਸਿੰਘ ਬਰਸ਼ਰ ਸਾਹਿਬ ਨੇ ਮੰਡੀ ਬੋਰਡ ਦੇ ਚੇਅਰਮੈਨ ਨੇ ਉਹਨਾਂ ਨੂੰ ਦਿੱਤਾ ਸੀਗਾ ਕਿਉਂਕਿ ਕੋਈ ਪਿਛਲੇ ਹਫ਼ਤੇ ਗੁਰਦੀਪ ਜਵਾਨਾ ਜੀ ਨੇ ਕੁਰਸੀ ਸੰਭੀ ਹੈ ਬਤੌਰੇ ਚੇਅਰਮੈਨ ਔਰ ਮੰਡੀਆਂ ਦੇ ਜਿਹੜੇ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਨਾਲ ਵੀ ਮੁਲਾਕਾਤ ਕਰਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਿੰਨੇ ਮੰਡੀ ਦੇ ਕੰਮ ਨੇ ਉਹ ਤਾਂ ਹੋਣੇ ਹੋਣੇ ਆ ਬੜੇ ਸੜਕਾਂ ਨੇ ਉਹ ਵੀ ਅੱਛੇ ਤਰੀਕੇ ਨਾਲ ਮੁਕੰਮਲ ਅਸੀਂ ਨਮੀਦੀਆਂ ਬਣਾਉਣ ਦਾ ਕਿੰਨੇ ਕਦਮਾਂ ਵਿੱਚ ਸਪੇਸ ਬਹੁਤ ਘੱਟ ਆ ਕੀ ਲੱਗਦਾ ਕਿ ਲਗਾਉਣ ਦੇ ਵਾਸਤੇ ਕੋਈ ਦਿੱਕਤ ਆਉਣੀ ਸਰਕਾਰ ਨੂੰ ਚੱਕਿਆਂ ਨੂੰ ਕੋਸ਼ਿਸ਼ ਜਿਹੜਾ ਹੈ हां ਦੇਖੋ ਇਹ ਟੈਕਨੀਕਲੀ ਪੁਆਇੰਟ ਹੈ ਜੀ ਜ਼ਰੂਰ ਕਿ ਸਪੇਸ ਦੀ ਕਮੀ ਜਿਹੜੀ ਆਊਗੀ ਪਰ ਮੈਂ ਉਮੀਦ ਕਰਦਾ ਕਿ ਸਪੇਸ ਦਾ ਮਸਲਾ ਹੱਲ ਹੋ ਜਾਣਾ ਹੈ ਔਰ ਕਿਸੇ ਕਿਸਮ ਦੀ ਵੀ ਕਿਸਾਨ ਨੂੰ ਅੜਤੀ ਭਾਈਚਾਰੇ ਨੂੰ ਕਿਸੇ ਨੂੰ ਵੀ ਇਸ ਕਿਸਮ ਦੀ ਸਮੱਸਿਆ ਜਿਹੜੀ ਨਾ ਹੌਣ ਦਿੱਤੀ ਜਾਵੇ ਉਹਦੇ ਲਈ ਇਸ ਵੀ ਲਗਾਤਾਰ ਬੀਡਿੰਗ ਕਾਰਨ ਸਮਝੋ ਸੈਂਟਰ ਕਿਉਂ ਨਹੀਂ ਚੱਲ ਸਕਦੇ ਨਾ ਗਵਰਨਰ ਸਾਹਿਬ ਜੀ ਦੇ। ਦੇਖੋ ਕਿਤਨਾ ਕਿਤੇ ਪ੍ਰੇਸ਼ਾਨ ਕਰਨ ਵਾਲੀ ਗੱਲ ਹੈ। ਕਿਤਨਾ ਕਿਤੇ ਪੰਜਾਬ ਦੇ ਕਿਸਾਨਾਂ ਪ੍ਰਤੀ ਇਹ ਐ ਸਮਝ ਲਓ ਕਿ ਕੋਈ ਮਨ ਦੇ ਵਿੱਚ ਇਹ ਗੱਲ ਹੈ ਕਿ ਇਹ ਸਾਡੇ ਖਿਲਾਫ ਬੋਲਦੇ ਨੇ ਜਾਂ ਸਾਡੀ ਗੱਲ ਨਹੀਂ ਸੁਣਦੇ ਸਾਡਾ ਲਗਾਤਾਰ ਸਾਡਾ ਵਿਰੋਧ ਕਰਦੇ ਨੇ ਕਿਤਨੇ ਕਿਤੇ ਉਹ ਗੱਲ ਜਿਹੜੀ ਹੈ ਨਿਕਲ ਕੇ ਸਾਹਮਣੇ ਆਉਂਦੀ ਆ ਕਿਉਂਕਿ ਮੰਡੀਆਂ ਤਾਂ ਪੂਰੇ ਦੇਸ਼ 'ਚ ਨੇ ਜੀ ਹੋਰ ਵੀ ਸਟੇਟਾਂ ਦੇ ਵਿੱਚ ਮੰਡੀਆਂ ਨੇ ਉੱਥੇ ਤਾਂ ਕਿਤੇ ਕੋਈ ਸਮੱਸਿਆ ਹੈ ਨਹੀਂ। ਪਰ ਪੰਜਾਬ ਦਾ ਕਿਸਾਨ ਜਿਹੜਾ ਕਿਉਂਕਿ ਪੰਜਾਬ ਦੀ ਜ਼ਮੀਨ ਜਿਹੜੀ ਆ ਥਾਲੀ ਵਾਂਗ ਬਿਲਕੁਲ ਪੱਧਰੀ ਆ ਜੀ ਪਰ ਪੰਜਾਬ ਦੀ ਜ਼ਮੀਨ ਦੇ ਵਿੱਚ ਹਰ ਫਸਲ ਬਾਖਮਾਲ ਹੁੰਦੀ ਹੈ ਤਾਂ ਇਹ ਝੋਨੇ ਦੀ ਗੱਲ ਲਾ ਲਓ ਤੇ ਕਣਕ ਦੀ ਗੱਲ ਲਾ ਲਓ ਤੇ ਸਬਜ਼ੀਆਂ ਦੀ ਗੱਲ ਲਾ ਲਓ ਚਾਹੇ ਫਲੂਟਾਂ ਦੀ ਗੱਲ ਲਾ ਲਓ ਸਾਰੀਆਂ ਬਾਖਮਾਲ ਫਸਲਾਂ ਹੁੰਦੀਆਂ ਨੇ ਜੀ ਔਰ ਉਹ ਫਸਲਾਂ ਜਿਹੜੀਆਂ ਨੇ ਉਹ ਕਿਸਾਨ ਜਦੋਂ ਬੀਜਦਾ ਤਾਂ ਉਹਦੇ ਮੁਤਾਬਕ ਫਿਰ ਮੰਡੀ ਦੇ ਵਿੱਚੋਂ ਲੈ ਕੇ ਆਉਂਦੇ ਤੁਹਾਨੂੰ ਭਾਅ ਵੀ ਅੱਛਾ ਮਿਲਦਾ ਤੇ ਕਿਉਂ ਨਾ ਕਹਿੰਦੇ ਕਿਸਾਨ ਨੂੰ ਡਿਸਟਰਬ ਕਰਨ ਦੀ ਇਹ ਕੋਸ਼ਿਸ਼ ਹੈ ਦੇਖੋ ਸਾਨੂੰ ਤਾਂ ਬਹੁਤ ਖੁਸ਼ੀ ਆਲਾ ਦਿਨ ਵੀ ਜਿਹੜੇ ਪਹਿਲੇ ਦਿਨ ਸਾਡੇ ਮੰਡੀ ਚ ਕਣਕ ਆਈ ਹੈ ਉਦੋਂ ਖੁਸ਼ੀ ਸਾਡੀ ਦਾਤਾਂ ਵਾਂਗੀ ਜਾਂ ਸਾਡੇ ਨੁਮਾਇੰਦੇ ਸਾਡੇ ਵਿੱਚ ਆ ਕੇ ਖੜ੍ਹ ਜਾਂਦੇ ਨੇ ਵੀ ਹਰੇਕ ਸਮੱਸਿਆ ਨੂੰ ਸਾਡੀ ਨੂੰ ਆ ਕੇ ਸੁਣਦੇ ਨੇ ਤਾਂ ਉਦੋਂ ਬੱਦ ਆਰਟੀਨ ਹੋ ਕੇ ਖੁਸ਼ ਹੁੰਦਾ ਜਦ ਮੌਕੇ ਦਾ ਐਮਐਲਏ ਸਾਡੇ ਨਾਲ ਖੜਾ ਹੈ ਜਿਹੜਾ ਸਾਡੀ ਹਰੇਕ ਸਮੱਸਿਆ ਸੁਖ ਨੂੰ ਤਿਆਰ ਹੈ ਅੱਜ ਤਾਂ ਪਹਿਲੀ ਢੇਰੀ ਆਈ ਹੈ ਪਹਿਲੀ ਢੇਰੀ ਮੌਚਰ ਵੀ ਠੀਕ ਆ ਗਿਆ ਤੇ ਕਣਕ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਵਧੀਆ ਹੈ ਤੇ ਇਹ ਚ ਜ਼ਿੰਮੇਵਾਰ ਵੀ ਖੁਸ਼ ਹੈ ਤੇ ਆ ਆਰਟੀਨ ਭਾਈ ਵੀ ਖੁਸ਼ ਹੈ ਖੁਸ਼ ਹੈ ਬਾਕੀ ਸਾਨੂੰ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮੀਰੇ ਟਾਈਮ ਦੀ ਸਰਕਾਰੀ 2425 ਰੁਪਏ ਜਿਹੜਾ ਹੈਗਾ ਇਹਦਾ ਰੇਟਾ ਕਰਤਾ ਕੁਝ ਦਿਨਾਂ ਨੂੰ ਵੱਟ 4-3 ਮੀਟਰ ਜੇ ਕੋ ਅਮੀਰ ਤਾਂ ਅਸੀਂ ਬਹੁਤ ਜ਼ਿਆਦਾ ਕਰਦੇ ਵੇ ਪਿਛਲੇ ਸਾਲ ਨੂੰ ਜਿਹੜਾ ਹੈਗਾ 5.1 ਏਕੜ ਮਗਰਜ਼ ਝਾੜ ਪਾ ਤੂਗਾ ਪਰ ਬਾਕੀ ਹੁਣ ਤੋਂ ਸਮੇਂ ਤੇ ਇਹ ਬੜਾ ਅੱਛਾ ਦਿਨ ਹੈ ਸੁਭਾਗਾ ਦਿਨ ਹੈ ਕਿਸਾਨਾਂ ਦੀ ਫਸਲ ਪਹਿਲੇ ਦਿਨ ਨਾਪਾ ਮੰਡੀ ਵਿੱਚ ਆਈ ਹੈ ਸਾਡੇ ਵੱਲੋਂ ਪੁਖਤਾ ਸਾਰੀ ਪ੍ਰਬੰਧ ਨੇ ਬਿਜਲੀ ਦਾ ਪਾਣੀ ਦਾ ਮੰਡੀਆਂ ਦੀ ਸਫਾਈ ਦਾ ਤੇ ਮਾਰਦਾਨੇ ਦਾ ਟੋਟਲ ਸਾਰੇ ਪ੍ਰਬੰਧ ਕੰਪਲੀਟ ਨੇ ਇਸ ਵਾਰੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਲੋੜੀਂਦੀ ਐ ਸਾਰੇ ਕਿਸਾਨਾਂ ਨੂੰ ਦਿੱਸਨ ਦਿਵਾਉਣਾ ਔਰ ਸਾਰੇ ਕਿਸਾਨਾਂ ਨੂੰ ਵਧਾਈਆਂ ਵੀ ਦੇਣਾ ਕਿ 6 ਮਹੀਨੇ ਬਾਅਦ ਫਸਲ ਆਉਂਦੀ ਹੈ ਤੇ ਹਰੀ ਧਨਵਾਸਾ ਹੁੰਦੀ ਹੈ ਨੇ ਕਿ ਸਾਡੇ ਘਰ ਫਸਲ ਆਊਗੀ ਤੇ ਪੈਸਾ ਆਊਗਾ ਉਹ ਸਾਰਿਆਂ ਦਾ ਬਾਈ ਬਹੁਤ ਬਹੁਤ ਧੰਨਵਾਦ ਇਸ ਵਾਰੀ ਕਿਸੇ ਤਰ੍ਹਾਂ ਦੀ ਕੋਈ ਵੀ ਟਰਾਂਸਪੋਰਟ ਦੇ ਵਿੱਚ ਕੋਈ ਦਿੱਕਤ ਨਹੀਂ ਹੋਵੇਗੀ ਹਾਲ ਚਿਰ

ਕਿਹੜੀ ਦੀ ਟੰਡ ਵੱਟ ਪਈ ਆ ਥੋੜੀ ਜੀ ਇਹ ਨਹੀਂ ਨਾਲ ਕਣਕ ਬਚ ਰਹੀਆਂ ਕਿੰਨਾ ਦਾ ਫਰਕ ਪੈ ਗਿਆ ਕੋਸਾ ਫਰਕ ਪੈ ਗਿਆ ਜੀ ਅੱਛਾ ਵੇਟ ਕਿੰਨਾ ਮਿਲਦਾ ਉਹ ਜਿਹੜੀ ਹੁਣ ਕਣਕ ਚਾਰ ਪੰਜਾਂ ਦੀ ਨਿਕਲਦੀ ਉਹ ਸਾਢੇ ਚਾਰ ਤੇ ਵੱਧਦੀ ਫਰਕ ਤਾਂ ਪਿਆ ਹੀ ਹੈ ਜੀ ਤੁਸੀਂ ਖੁਸ਼ ਹੋਗੇ ਹਾਂ ਜੀ ਬੜੇ ਖੁਸ਼ ਹਾਂ ਸਰਕਾਰ ਵੱਲੋਂ ਵਧੀਆ ਇੰਤਜ਼ਾਮ ਕਿੱਥੇ ਹੈ ਇੰਤਜ਼ਾਮ ਵਧੀਆ ਨਹੀਂ ਜੀ ਸਾਡੀ ਢੇਰੀ ਪਤਾ ਬੇਕਰੀ ਪਹਿਲੀ ਆਈ ਸੀ ਭਈ ਉਹ ਲੱਗਦੀ ਜੀ ਵਧੀਆ ਨਹੀਂ ਜਨਤਾ ਨੂੰ